ਲੱਸੀ, ਲੱਸੀ ਛਕਦੇ ਜਾਓ ਵਾਹਿਗੁਰੂ, ਬੈਰੀਕੇਡ ਚੱਕਦੇ ਜਾਓ ਵਾਹਿਗੁਰੂ ਜੀ। ਲੰਗਰ ਛਕਾਵਾਂਗੇ, ਬਾਰਡਰ ਟੱਪ ਕੇ ਜਾਵਾਂਗੇ। ਲੱਸੀ ਵਾਹਿਗੁਰੂ, ਮਸਾਲੇਦਾਰ ਲੱਸੀ ਵਾਹਿਗੁਰੂ। ਲੱਸੀ ਛਕਦੇ ਜਾਓ ਵਾਹਿਗੁਰੂ, ਬੈਰੀਕੇਡ ਚੱਕਦੇ ਜਾਓ ਵਾਹਿਗੁਰੂ। ਮਸਾਲੇਦਾਰ ਲੱਸੀ ਵਾਹਿਗੁਰੂ ਜੀ, ਠੰਡੀ ਠਾਰ ਲੱਸੀ। ਲੱਸੀ ਛਕ ਕੇ ਵਾਹਿਗੁਰੂ, ਬੈਰੀਕੇਡ ਚੱਕ ਕੇ ਵਾਹਿਗੁਰੂ ਜੀ। ਲੱਸੀ ਵਾਹਿਗੁਰੂ ਜੀ, ਮਸਾਲੇਦਾਰ ਠੰਡੀ ਠਾਰ ਲੱਸੀ ਛਕੋ ਵਾਹਿਗੁਰੂ ਜੀ।
ਭਾਜੀ, ਐਂ ਕਿਉਂ ਕਹਿ ਰਹੇ ਹੋ ਲੱਸੀ ਪੀ ਪੀ ਕੇ ਬੈਰੀਕੇਡ ਚੱਕ ਦੋ?
ਦੇਖੋ, ਜਦੋਂ ਸਰਕਾਰ ਨਹੀਂ ਮੰਨਦੀ, ਫਿਰ ਬੈਰੀਕੇਡ ਚੱਕਣੇ ਪੈਣੇ ਆ। ਅਸੀਂ ਆਪਣੇ ਲੋਕਾਂ ਨੂੰ ਤਾਕਤ ਦੇ ਰਹੇ ਹਾਂ, ਮਸਾਲੇ ਵਾਲੀ, ਪਿਓਰ ਕਾਲੀ ਮਿਰਚ ਵਾਲੀ ਲੱਸੀ ਦੇ ਰਹੇ ਹਾਂ ਵਿੱਚ ਮਸਾਲੇ ਪਾ ਕੇ, ਜਿਹਦੇ ਨਾਲ ਇਹਨਾਂ ਦੀ ਕਹਿੰਦੇ ਬੋਰਨਵੀਟਾ ਨਾਲੋਂ ਆਉਂਦੀ ਹੈ ਮਜ਼ਬੂਤੀ, ਅੰਬੂਜਾ ਦੀ ਸਟਰੈਂਥ ਹੈ, ਉਹ ਅਸੀਂ ਆਪਣੇ ਲੋਕਾਂ 'ਚ ਪਾ ਰਹੇ ਹਾਂ। ਜੇ ਸਰਕਾਰ ਨਾ ਮੰਨੀ ਤਾਂ ਹੱਥਾਂ ਨਾਲ ਬੈਰੀਕੇਡ ਚੱਕ ਲਾਂਗੇ। ਲੱਸੀ ਵਾਹਿਗੁਰੂ, ਮਸਾਲੇਦਾਰ ਲੱਸੀ ਜੀ। ਲੱਸੀ ਛਕ ਕੇ ਵਾਹਿਗੁਰੂ, ਬੈਰੀਕੇਡ ਚੱਕ ਕੇ ਵਾਹਿਗੁਰੂ ਜੀ। ਲੱਸੀ ਛਕ ਕੇ ਵਾਹਿਗੁਰੂ, ਬੈਰੀਕੇਡ ਚੱਕ ਕੇ ਵਾਹਿਗੁਰੂ ਜੀ।